ਜੀ ਅੱਜ ਆਪਾਂ ਪਹੁੰਚੇ ਆਂ ਜੈ ਅੰਬੇ ਰੈਡੀਮੇਡ ਕਾਲੇ ਦੀ ਦੁਕਾਨ ਤੇ। ਟੀ-ਸ਼ਰਟਾਂ ਦੇ ਡਿਜ਼ਾਈਨ ਦੇਖਦੇ ਆ ਆਪਾਂ, ਬਹੁਤ ਸੋਹਣੇ। ਆ ਜਾਓ ਸਾਹਿਲ ਜੀ, ਟੀ-ਸ਼ਰਟਾਂ ਦੇ ਡਿਜ਼ਾਈਨ ਦਿਖਾ ਦਿਓ ਤੁਸੀਂ, ਜਿਹੜੇ ਸਾਡੇ ਦਰਸ਼ਕ, ਸਾਡੇ ਭਰਾ ਦੇਖਣੇ ਚਾਹੁੰਦੇ ਨੇ।
ਤਾਂ ਆਹ ਚੀਜ਼ ਆਈ ਹੈ ਵੀਰੇ ਨਵੀਂ ਡਾਊਨ ਸ਼ੋਲਡਰ ਦੇ ਵਿੱਚ, ਬਹੁਤ ਹੀ ਘੱਟ ਰੇਟ ਤੇ, ਸਿਰਫ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਰੇਟ ਆ ਜੀ ਇਹਦਾ।
ਪੰਜ ਰੰਗ ਨੇ ਇਹਦੇ, ਅਲੱਗ ਅਲੱਗ ਰੰਗ ਨੇ।
ਬਹੁਤ ਸੋਹਣੇ ਡਿਜ਼ਾਈਨ ਆ, ਦੇਖੋ ਤੁਸੀਂ ਕਿੰਨਾ ਸੋਹਣਾ ਆਰਟੀਕਲ ਬਣਿਆ ਹੋਇਆ। ਤਿੰਨ ਤਿੰਨ ਕਲਰ ਮਿਲਣਗੇ ਤੁਹਾਨੂੰ ਇਹਦੇ ਵਿੱਚ। ਤੇ ਇੱਕ ਆਹ
ਇੱਕ ਆਹ ਚੀਜ਼ ਆਈ ਹੈ ਵੀਰੇ ਮੈਟੀ ਦੇ ਵਿੱਚ, ਲੈਕਰਾ ਸੌਫਟ ਕਾਟਨ ਦੀ, ਤਿੰਨ ਸੌ ਰੁਪਏ ਰੇਂਜ।
ਇਹ ਬਰੀਕ ਮੈਟੀ ਹੈ ਜੀ, ਦੇਖੋ ਬਰਬਰੀ ਦਾ ਜਿਵੇਂ ਮਤਲਬ ਜੈਨੂਅਨ ਪੀਸ ਹੁੰਦਾ। ਇਹਦੇ ਵਿੱਚ ਵੀ ਤਿੰਨ ਤਿੰਨ ਚਾਰ ਚਾਰ ਕਲਰ ਮਿਲ ਜਾਣਗੇ। ਇੱਕ ਐਡੀਡਾਸ ਦਾ
ਜਿਵੇਂ ਆਪਣਾ ਪੀਸ ਆਉਂਦੇ ਐਡੀ ਦਾ ਫਸਟ ਕਾਪੀ ਦੇ ਪੀਸ ਆਏ ਨੇ, ਇਸ ਦੇ ਵਿੱਚ ਵੀ ਤਿੰਨ ਚਾਰ ਕਲਰ ਨੇ।
ਆਹ ਦੇਖੋ ਤੁਸੀਂ, ਐਡੀਡਾਸ ਦਾ ਬਹੁਤ ਸੋਹਣਾ ਪੀਸ ਹੈ ਐਡੀਡਾਸ ਦਾ ਵੀ।
ਸਾਰੀ ਐਮਬ੍ਰਾਇਡਰੀ ਹੋਈ ਵੀ ਹੈ, ਪੌਣੀ ਬਾਂਹ, ਡਾਊਨ ਸ਼ੋਲਡਰ,
ਸਾਈਜ਼ ਤੁਹਾਨੂੰ ਐਮ ਐਲ ਐਕਸਲ ਮਿਲ ਜੂਗਾ ਇਹਨਾਂ 'ਚ, ਸਾਰਿਆਂ 'ਚ ਸਾਈਜ਼ ਮਿਲ ਜਾਣਗੇ, ਤਿੰਨ ਤਿੰਨ ਕਲਰ ਮਿਲ ਜਾਣਗੇ।
ਸਾਰਾ ਬੈਕ ਪ੍ਰਿੰਟ ਜੀ।
ਬਹੁਤ ਸੋਹਣਾ ਪੀਸ ਹੈ, ਔਰੇਂਜ ਕਲਰ ਦੇਖੋ ਇਹਦੇ 'ਚ, ਵਾਈਟ ਕਲਰ, ਕਲਰ ਚਾਰਟ ਕਿੰਨਾ ਸੋਹਣਾ। ਤੇ ਆਹ ਕਲਰ ਹੈ ਜੀ,
ਇਹ ਕਲਰ ਚਾਹੀਏ ਵੀਰੇ, ਸਿੰਪਲ ਰੇਂਜ ਜਿੱਪ ਵਾਲੀ ਟ੍ਰੈਂਡਿੰਗ ਆਈਟਮ ਹੈ।
ਅੱਧੀ ਬਾਂਹ 'ਚ ਬਰੀਕ ਮੈਟੀ, ਅੱਧੀ ਬਾਂਹ ਦੇ ਵਿੱਚ ਕਾਲਰ, ਇਹ ਵੀ ਬਹੁਤ ਸੋਹਣਾ ਪੀਸ ਹੈ। ਕਲਰ ਤਿੰਨ ਚਾਰ ਨੇ, ਆਰਟੀਕਲ ਇਹਦੇ ਬਹੁਤ ਸੋਹਣੇ ਆਏ ਵੇ ਆ। ਤੁਹਾਨੂੰ ਹਜੇ ਦਿਖਾਵਾਂਗੇ ਹੌਲੀ ਹੌਲੀ, ਬਹੁਤ ਸੋਹਣੀਆਂ ਚੀਜ਼ਾਂ ਪਈਆਂ ਨੇ।
ਇੱਕ ਆਹ ਚੀਜ਼ ਆਈ ਹੈ ਵੀਰੇ ਜਮਾਂ ਨਵੀਂ ਟ੍ਰੈਂਡਿੰਗ ਲੁੱਕ, ਲੋਕੀ ਪ੍ਰਿੰਟ ਵੇਚ ਰਹੇ ਨੇ, ਆਪਾਂ ਕਢਾਈ ਵਾਲਾ ਟ੍ਰੈਂਡਿੰਗ ਰਿਹਾ ਤਾਂ।
ਇੱਕ ਟੈਡੀ ਬੀਅਰ ਜਿਹੜਾ ਆਹ ਜਮਾ ਟ੍ਰੈਂਡਿੰਗ ਚੱਲ ਰਿਹਾ ਜੀ, ਆ ਕਢਾਈ ਹੋਈ ਵੀ ਹੈ ਜੀ, ਇਹਦੇ ਪੱਕਾ ਪ੍ਰਿੰਟ ਹੋਇਆ ਵਾ, ਮਤਲਬ ਇਹ ਨਹੀਂ ਹੈ ਕੋਈ ਲੈ ਜਾਊਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਕਲਰ ਮਿਲ ਜਾਣਗੇ। ਕਲਰ ਚਾਰਟ ਇਹਨਾਂ ਦਾ ਨਵਾਂ ਆਇਆ, ਸਾਈਜ਼ ਐਮ ਐਲ ਐਕਸਲ ਮਿਲ ਜੂਗਾ। ਤੇ ਇੱਕ ਆਈਟਮ ਆ ਗਈ ਪਿੱਛੇ, ਸ਼ਾਇਦ ਇਹਦੇ ਕੁਛ ਬਣਿਆ ਹੋਵੇ, ਹਾਂ ਬਾਜ ਬਣਿਆ ਹੋਇਆ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੋਇਆ ਹੋਇਆ ਇਹਦੇ ਤੇ।
ਇੱਕ ਆਹ ਚੀਜ਼।
ਇਹ ਚੀਜ਼ਾਂ ਦੇਵਾਂਗੇ ਤੁਹਾਨੂੰ। ਟੀ-ਸ਼ਰਟਾਂ ਦੇ ਡਿਜ਼ਾਈਨ ਹੋਰ ਵੀ ਬਥੇਰੇ ਨੇ, ਬਾਕੀ ਪੂਰੀ ਬਾਂਹ ਦੇ ਵਿੱਚ ਆਈ ਹੈ ਇੱਕ ਆਈਟਮ ਆਹ ਵਾਲੀ, ਬਰੀਕ ਮੈਟੀ ਚ ਆ, ਪੂਰੀ ਬਾਂਹ ਵਾਈਟ ਕਾਲਰ, ਇਹਦਾ ਵੀ ਕਲਰ ਚਾਰਟ ਬਹੁਤ ਸੋਹਣਾ। ਇੱਕ ਆ ਬਰੀਕ ਲਾਈਨਿੰਗ ਆਈ ਇਹਦੇ ਵਿੱਚ, ਕਲਰ ਚਾਰਟ ਇਹਨਾਂ ਦੇ ਵੀ ਬਹੁਤ ਪਿਆਰੇ ਆ। ਦੇਖੋ ਕਿੰਨੇ ਕਲਰ, ਕਿੰਨੇ ਕਿੰਨੇ ਕਲਰ ਪਏ ਨੇ ਇਹਨਾਂ 'ਚ, ਬਹੁਤ ਸੋਹਣੀ ਆਈਟਮ ਬਣੀ ਹੋਈ ਆ। ਤਿੰਨ ਕਲਰ ਆ ਦੇਖੋ, lavender light colour, maroon lining white ਨਾਲ, ਲਵੈਂਡਰ ਦੀ ਵਾਈਟ ਨਾਲ ਮੈਚਿੰਗ ਹੋ ਗਈ। ਕਲਰ ਬਹੁਤ ਪਿਆਰੇ ਨੇ, ਤੁਸੀਂ ਆਇਓ ਜੈ ਮਾਂ ਦੁਰਗਾ, ਸੌਰੀ ਜੈ ਮਾਂ ਅੰਬੇ ਰੈਡੀਮੇਡ ਸ਼ਾਪ, ਸ਼ਿੰਦੇ ਡਾਕਟਰ ਦੇ ਨਾਲ ਆ। ਇਹ ਡਿਜ਼ਾਈਨ ਹੋਰ ਬਥੇਰੇ ਨੇ, ਮਤਲਬ ਜਿਹੜੇ ਹਜੇ ਮਤਲਬ ਸਾਡੇ ਕੋਲੇ ਓਪਨ ਕਰਨ ਵਾਲੇ ਨੇ। ਬਹੁਤ ਸੋਹਣੀਆਂ ਆਈਟਮਾਂ ਪਈਆਂ ਨੇ ਜਿਹੜੀਆਂ ਸਾਡੇ ਕੋਲੇ ਓਪਨ ਕਰਨ ਵਾਲੀਆਂ ਪਈਆਂ ਨੇ ਆਈਟਮਾਂ ਟੀ-ਸ਼ਰਟ ਦੀਆਂ। ਤੁਹਾਨੂੰ ਦਿਖਾਵਾਂਗੇ ਜੈ ਮਾਂ ਅੰਬੇ ਰੈਡੀਮੇਡ, ਕਾਲੇ ਦੀ ਹੱਟੀ, ਗਲੀ ਨੰਬਰ ਦਸ ਦੇ ਸਾਹਮਣੇ ਤੇ ਸ਼ਿੰਦੇ ਡਾਕਟਰ ਦੇ ਨਾਲ ਉਰਲੇ ਪਾਸੇ, ਲਵਲੀ ਮਹਾਰਾਜ ਵਾਲੇ ਦੇ ਨਾਲ ਕਹਿ ਲਓ, ਸ਼ਿੰਦੇ ਡਾਕਟਰ ਦੇ ਨਾਲ ਤਾਂ ਹੋਰ ਵੀ ਬਣੀ ਹੋਈ ਹੈ, ਲਵਲੀ ਮਹਾਰਾਜ ਵਾਲੇ ਦੇ ਬਿਲਕੁਲ ਨਾਲ ਕਾਲੇ ਦੀ ਹੱਟੀ ਹੈ। ਤੁਸੀਂ ਇੱਥੇ ਪਹੁੰਚੋ, ਟੀ-ਸ਼ਰਟ ਆ ਤੁਹਾਨੂੰ ਬਹੁਤ ਘੱਟ ਰੇਟ ਤੇ ਦੇਵਾਂਗੇ, ਜਿਵੇਂ ਤਿੰਨ ਸੌ, ਸਾਢੇ ਤਿੰਨ ਸੌ, ਤਿੰਨ ਸੌ, ਸਾਢੇ ਤਿੰਨ ਸੌ। ਬਾਜ਼ਾਰ ਦੇ ਵਿੱਚ ਇਹ ਸਾਢੇ ਚਾਰ ਸੌ, ਸਾਢੇ ਪੰਜ ਸੌ ਦੇ ਰੇਟ ਦੇ ਵਿੱਚ ਮਿਲ ਰਹੀਆਂ ਨੇ ਤੇ ਤੁਹਾਨੂੰ ਅਸੀਂ ਬਹੁਤ ਘੱਟ ਦੇ ਰੇਟ 'ਚ ਦੇਵਾਂਗੇ। ਆਹ ਟੀ-ਸ਼ਰਟਾਂ ਦਾ ਆਰਟੀਕਲ ਮੈਨੂੰ ਵੀ ਬਹੁਤ ਸੋਹਣਾ ਲੱਗਿਆ ਐਡੀਡਾਸ ਦਾ, ਤੇ ਮੈਂ ਵੀ ਲੈ ਲਾ ਸ਼ਾਇਦ। ਆਇਓ ਤੁਸੀਂ ਪਹੁੰਚੋ। ਧੰਨਵਾਦ ਜੀ ਸਾਰਿਆਂ ਦਾ।